ਜੀ ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜਿਵੇਂ ਦੇਖ ਹੀ ਰਹੇ ਹੋ, ਮਾਹੌਲ ਦਾ ਸਮਝ ਹੀ ਗਏ ਹੋਵੋਗੇ ਕਿ ਇੰਟਰਵਿਊ ਵਰਗਾ ਜਿਹੜਾ ਮਾਹੌਲ ਬਣਿਆ ਹੋਇਆ। ਅਕਸਰ ਆਪਾਂ ਇੰਟਰਵਿਊਜ਼ ਦੇਖਦੇ ਹਾਂ, ਸੁਣਦੇ ਹਾਂ ਕਾਮਯਾਬ ਬੰਦਿਆਂ ਦੀ, ਸ਼ਖਸੀਅਤਾਂ ਦੀ, ਆਪੋ ਆਪਣੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਕਿਸੇ ਮੁਕਾਮ ਤੇ ਪਹੁੰਚੇ ਹੋਏ ਸੱਜਣ। ਤੇ ਸਭ ਨੂੰ ਪਤਾ ਕਿ ਇਸ ਤਰ੍ਹਾਂ ਦੇ ਮੁਕਾਮ ਤੇ ਪਹੁੰਚੇ ਹੋਏ ਸੱਜਣਾਂ ਦੇ ਪਿੱਛੇ ਬਹੁਤ ਲੰਮੇ ਸੰਘਰਸ਼ ਦੀ ਕਹਾਣੀ ਹੁੰਦੀ ਹੈ। ਪਰ ਮੈਂ ਇੱਕ ਨਵੀਂ ਗੱਲ ਜੋੜਨ ਲੱਗਿਆ ਕਿ ਉਸ ਸੰਘਰਸ਼ ਦੇ ਵਿੱਚ ਕੁਝ ਹੀਲੇ ਵਸੀਲੇ ਵੀ ਕੰਮ ਕਰਦੇ ਨੇ, ਜਿਹੜੇ ਹਰੇਕ ਨੂੰ ਨਹੀਂ ਜੁੜਦੇ। ਸੰਘਰਸ਼ ਦੇ ਨਾਲ ਹੀਲੇ ਵਸੀਲੇ ਨਾ ਜੁੜਨ ਦਾ ਕਰਕੇ ਬਹੁਤ ਸਾਰੇ ਸ਼ਖਸ ਜਿਹੜੇ ਸ਼ਖਸੀਅਤ ਬਣਨ ਤੋਂ ਵਾਂਝੇ ਨੇ, ਤੁਹਾਡੇ ਆਲੇ ਦੁਆਲੇ ਵੀ ਹੋਣਗੇ। ਅੱਜ ਮੇਰੀ ਇਹ ਗੱਲ ਸੁਣ ਕੇ ਮੇਰੇ ਨਾਲ ਬੈਠੇ ਤੁਸੀਂ ਇੱਕ ਨੌਜਵਾਨ ਨੂੰ ਦੇਖ ਰਹੇ ਹੋ, ਉਹਦੀ ਆਪਾਂ ਅੱਗੇ ਗੱਲਬਾਤ ਸੁਣਾਂਗੇ। ਇਹ ਸਟੋਰੀ ਸੁਣ ਕੇ ਤੁਸੀਂ ਖਾਸ ਤੌਰ ਤੇ ਨਿਗਾਹ ਮਾਰੋਗੇ ਤਾਂ ਤੁਹਾਨੂੰ ਵੀ ਬਹੁਤ ਸਾਰੇ ਪਾਤਰ ਇਹੋ ਜਿਹੇ ਆਪਣੇ ਰਿਸ਼ਤੇਦਾਰੀਆਂ 'ਚ, ਆਂਢ ਗੁਆਂਢ 'ਚ, ਆਪਣੇ ਪੁਰਾਣੇ ਜਮਾਤੀਆਂ 'ਚ ਦਿਖਣਗੇ, ਜਿਹੜੇ ਲੋਚਦੇ ਸੀ, ਕੁਝ ਸੋਚਦੇ ਸੀ ਬਣਨ ਵਾਸਤੇ, ਸੰਘਰਸ਼ ਵੀ ਕਰਦੇ ਸੀ, ਦੌੜ ਵੀ ਲਾਉਂਦੇ ਸੀ, ਪਲਾਂਘਾਂ ਵੀ ਪੁੱਟਦੇ ਸੀ, ਪੌੜੀਆਂ ਵੀ ਚੜ੍ਹਦੇ ਸੀ, ਪਰ ਐਨ ਸਿਖਰਲੇ ਡੰਡੇ ਤੇ ਪਹੁੰਚ ਗਏ, ਐਨ ਵਿਨਿੰਗ ਲਾਈਨ ਤੇ ਪਹੁੰਚ ਗਏ। ਗੁਰਬਤ ਜਿਹੜੀ ਹੈ, ਗਰੀਬੀ ਹੈ, ਘਰ ਦੀਆਂ ਦੁਸ਼ਵਾਰੀਆਂ ਨੇ, ਮਜਬੂਰੀਆਂ ਨੇ, ਉਹ ਇਹੋ ਜਿਹੀ ਕੈਂਚੀ ਮਾਰਦੀਆਂ ਬੰਦੇ ਨੂੰ ਕਿ ਸਿਰੇ ਤੇ ਜਾ ਕੇ ਜਿਹੜਾ ਹੈ ਉਹ ਹਰੇਕ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਕੀਤਾ ਕਰਾਇਆ ਜਿਹੜਾ ਉਹ ਅਕਸਰ ਤੁਸੀਂ ਹੁਣ ਦੇਖੋਗੇ ਮੇਰੇ ਖਿਆਲ ਖਾਸ ਤੌਰ ਤੇ ਸੋਚ ਕੇ। ਸੋ ਬਹੁਤੀ ਗੱਲਾਂ ਆਪਾਂ ਨਾ ਲੰਮੀਆਂ ਖਿੱਚੀਏ। ਮੇਰੇ ਨਾਲ ਇਸ ਟਾਈਮ ਤੁਸੀਂ ਦੇਖਦੇ ਹੋ ਨੌਜਵਾਨ ਕਰਮਵੀਰ ਸਿੰਘ ਹੈ, ਲੱਡੂ ਦੇ ਨਾਮ ਨਾਲ ਜਾਣਿਆ ਜਾਂਦਾ ਸਾਡੇ ਰੋਪੜ ਦੇ ਖੇਤਰ ਦੇ ਵਿੱਚ, ਸਿੰਬਲ ਝੱਲੀਆਂ ਇਹਦਾ ਪਿੰਡ ਹੈ। ਮੈਂ ਹੀ ਇਹਦੀ ਇੰਨੀ ਇੰਟਰੋਡਕਸ਼ਨ ਦੇ ਦਿੰਦਾ। ਮੁੰਡਾ ਸਟੂਡੈਂਟ ਵੀ ਹੈ, ਖਿਡਾਰੀ ਵੀ ਹੈ, ਧਾਰਮਿਕ ਖੇਤਰ ਦੇ ਵਿੱਚ ਪਾਠੀ ਵਜੋਂ ਵੀ ਜਿਹੜਾ ਹੈ ਵਿਚਰਦਾ ਇਲਾਕੇ ਦੇ ਵਿੱਚ, ਸਮਾਜ ਸੇਵਕ ਜਿਹੜੀ ਸੰਸਥਾਵਾਂ ਨੇ ਸਮਾਜ ਸੇਵੀ, ਉਹਨਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਪਰ ਅਗਲੀ ਗੱਲ ਮੈਂ ਕਰਮਵੀਰ ਤੋਂ ਤੁਹਾਨੂੰ ਸੁਣਾਉਂਗਾ, ਜਿਹੜੀ ਮੈਂ ਕੈਂਚੀ ਵਾਲੀ ਗੱਲ ਕੀਤੀ ਸੀ, ਸਿਰੇ ਤੇ ਆ ਕੇ ਹੋ ਜਾਂਦਾ। ਤੇ ਮੇਰਾ ਇੱਕ ਖਿਆਲ ਆਇਆ ਸੀ ਮਨ 'ਚ ਕਿ ਇਹਨੂੰ ਆਪਣੇ ਪੰਜਾਬੀਆਂ ਦੇ ਖਾਸ ਕਰਕੇ ਜਾਂ ਵੈਸੇ ਸਾਰਿਆਂ ਦੇ ਸਨਮੁਖ ਕੀਤਾ ਜਾਵੇ ਤੇ ਥੋੜ੍ਹਾ ਜਿਹਾ ਆਪਾਂ ਐਸਾ ਸੋਚਣ ਤੇ ਮਜਬੂਰ ਹੋਈਏ ਕਿ ਕੀ ਵਾਪਰ ਰਿਹਾ। ਆਪਾਂ ਜੋ ਦਾਨ ਦੇ ਦੀਵੇ, ਗਿਆਨ ਦੇ ਦੀਵੇ ਬਣ ਜਾਂਦੇ ਹਾਂ ਅਕਸਰ, ਪਰ ਉਹਦੇ ਥੱਲੇ ਜਿਹੜਾ ਹਨੇਰਾ, ਉਹਦੇ ਥੱਲੇ ਕਿੰਨਾ ਕੁਛ ਜਿਹੜਾ ਲੁਕਿਆ ਹੋਇਆ, ਉਹਨੂੰ ਵੀ ਵੇਖਣ ਦੀ ਕੋਸ਼ਿਸ਼ ਕਰੀਏ। ਪਹਿਲਾਂ ਮਾਫੀ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤੇ ਅਗਲੀ ਗੱਲ ਆਪਾਂ। ਹਾਂਜੀ ਕਰਮਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਟੂਡੀਓ ਦੇ ਵਿੱਚ ਤੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਤੁਸੀਂ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਕੀ ਕਰ ਰਹੇ ਹੋ ਅੱਜ ਕੱਲ੍ਹ?
ਮੈਂ ਜੀ ਆਪਣਾ ਨਾਲ ਦੀ ਨਾਲ ਆਪਣਾ ਐਥਲੈਟਿਕ ਦਾ ਕਰ ਰਿਹਾ ਤੇ ਨਾਲ ਦੀ ਨਾਲ ਮਤਲਬ ਖੇਤੀ ਦਾ ਵੀ ਕਰਦਾ ਥੋੜ੍ਹਾ ਬਹੁਤਾ ਕੰਮ।
ਜੀ।
ਆਪਣੇ ਘਰ ਵਿੱਚ ਦੋ ਗਾਇਆਂ ਰੱਖੀਆਂ ਏ। ਮਤਲਬ ਘਰ ਦੀ ਕੰਡੀਸ਼ਨ ਇੰਨੀ ਮਾੜੀ ਹੈ, ਮਕਾਨ ਵੀ ਆਪਣਾ ਜੋ ਹੈ ਲਿਮਟ ਚੱਕ ਕੇ ਪਾਇਆ, ਮਤਲਬ 7 ਲੱਖ ਦੀ ਲਿਮਟ ਚੱਕ ਕੇ ਪਾਇਆ।
ਨਹੀਂ, ਕੀ ਕਿੰਨਾ ਕੁ ਬਣਿਆ ਫਿਰ ਉਹ?
7 ਕੁ ਲੱਖ ਦੇ ਲਿਮਟ ਦੇ ਚੱਕ ਕੇ ਮਤਲਬ ਜਿਹੜਾ ਮਕਾਨ ਆਪਣਾ ਕੱਚਾ ਤਾਂ ਘਰ ਦੇ ਵਿੱਚ ਇੰਨੇ ਹਾਲਾਤ ਮਾੜੇ ਸੀ ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ, ਡੈਡੀ ਦੀ।
ਅੱਛਾ,
ਉਸ ਟਾਈਮ 'ਚ ਮੈਂ ਰੇਤੇ ਦਾ ਕੰਮ ਕਰਦਾ ਤਾ।
ਕਿੱਡੇ ਕੁ ਸੀ ਤੁਸੀਂ ਉਦੋਂ?
21 ਸਾਲ ਦੀ ਏਜ ਸੀ ਉਸ ਟਾਈਮ ਹੁਣ 25 ਸਾਲ ਦੇ।
ਹੁਣ ਕਿੰਨੇ ਸਾਲ ਦੇ ਹੋ ਗਏ? 4 ਸਾਲ ਹੋ ਗਏ ਮਤਲਬ।
ਹਾਂਜੀ।
ਕਿੰਨੇ ਤੁਸੀਂ ਭੈਣ ਭਰਾ ਕਿੰਨੇ ਹੋ?
ਇਕੱਲਾ ਹੀ ਹਾਂ ਜੀ ਮੈਂ।
ਭੈਣ ਵੀ ਕੋਈ ਨਹੀਂ, ਭਰਾ ਵੀ ਕੋਈ ਨਹੀਂ?
ਨਹੀਂ ਜੀ, ਇਕੱਲਾ ਹੀ।
ਅੱਛਾ, ਮੰਮੀ ਕੀ ਕਰਦੇ ਫਿਰ?
ਮਾਤਾ ਘਰ ਦਾ ਕੰਮ ਕਰਦੇ ਆ, ਉਹਨਾਂ ਦੇ ਵੀ ਮਤਲਬ ਅੱਖਾਂ ਤੇ ਦਿਖਣ ਤੇ ਹਟ ਗਿਆ ਤਾ।
ਅੱਛਾ,
ਦੋਨੇ ਅੱਖਾਂ 'ਚ ਮਤਲਬ ਦਿਖਣ ਤੇ ਹਟ ਗਿਆ ਤਾਂ ਇੰਨੇ ਪੈਸੇ ਨਹੀਂ ਤੇ ਸਰਕਾਰੀ ਹਸਪਤਾਲ 'ਚ ਜਾ ਕੇ ਇਲਾਜ ਕਰਾਇਆ ਜੀ।
ਠੀਕ ਨੇ ਹੁਣ?
ਮਾਤਾ ਦੇ, ਹਾਂਜੀ, ਹੁਣ ਠੀਕ ਹੈ ਜੀ।
ਅੱਛਾ, ਯਾਨੀ ਕੋਈ ਕਮਾਈ ਵਾਲਾ ਕੰਮ ਨਹੀਂ ਕਰ ਸਕਦੇ ਕਿਤੇ ਜਾ ਕੇ, ਜੇ ਕਹੋ ਵੀ ਕੋਈ ਨੌਕਰੀ ਕਰ ਲੈਣਗੇ ਜਾਂ ਕੋਈ ਘਰੇ ਆਪਣੀ ਕੋਈ ਕੰਮ ਸ਼ੁਰੂ ਕਰ ਲੈਣਗੇ, ਕੋਈ ਜਿਵੇਂ ਬੁਟੀਕ ਦਾ ਕੰਮ ਹੈ ਜਾਂ ਸਿਲਾਈ ਕਢਾਈ ਦਾ, ਇੱਦਾਂ ਦਾ ਕੁਝ?
ਨਹੀਂ ਜੀ, ਕੁਛ ਨਹੀਂ ਗਾ, ਅਨਪੜ੍ਹ ਨੇ ਵਿੱਚ।
ਹੌਸਲੇ ਨਾਲ ਕਰੋ ਗੱਲ, ਕੋਈ ਗੱਲ ਨਹੀਂ।
ਹਾਂਜੀ।
ਖੇਡ ਕਿਹੜੀ ਹੈ ਤੁਹਾਡੀ ਮੇਨ ਸਭ ਤੋਂ?
ਖੇਡ ਮੇਰੀ ਐਥਲੈਟਿਕ ਹੈ ਜੀ, 800 ਤੇ 1500 ਮੀਟਰ।
ਜੀ।
ਮਿਹਨਤ ਵੀ ਪੂਰੀ ਕਰਨੀ ਹੈ ਤੇ ਕਰੂੰਗਾ ਵੀ, ਪਰ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਸਿਖਰ ਤੇ ਤਾਂ ਜਾਂਦਾ, ਫੇਰ ਥੱਲੇ ਨੂੰ ਆ ਜਾਂਦਾ।
ਉਹ ਤਾਂ ਨਾ ਲੱਡੂ ਬੇਟੇ, ਉਹ ਤਾਂ ਆਪਾਂ ਕਰ ਰਹੇ ਹਾਂ ਗੱਲ।
ਹਾਂਜੀ।
ਕਿੱਥੇ ਕੁ ਤੱਕ ਤੁਸੀਂ ਖੇਡੇ ਹੋ 800 ਮੀਟਰ, 1500 ਮੀਟਰ?
2023 ਵਿੱਚ 1500 ਮੀਟਰ 'ਚ ਗੋਲਡ ਮੈਡਲ ਤਾ ਜੀ, ਜ਼ਿਲ੍ਹੇ ਤੱਕ ਜੀ।
ਮੈਨੂੰ ਤਾਂ ਪਤਾ, ਤੁਸੀਂ ਉਹ ਸਾਂਝੀ ਕਰੋ ਗੱਲ।
ਜ਼ਿਲ੍ਹੇ ਤੱਕ ਗੋਲਡ ਮੈਡਲ ਤਾਂ ਤੇ ਸਟੇਟ 'ਚ ਫੇਰ ਰਹਿ ਗਏ ਇਸ ਵਾਰ।
ਫੇਰ ਸਟੇਟ ਗਏ? ਇੱਥੇ ਮੈਂ ਕੋਟ ਕਰਦਾ ਜੀ ਗੱਲ, ਕੀ ਹੋਇਆ ਸੀ ਉਦੋਂ ਮੈਂ, ਕਿਉਂਕਿ ਮੈਨੂੰ ਜਾਣਨ ਵਾਲੇ ਜਾਣਦੇ ਨੇ, ਆਪ ਜੁੜਿਆ ਹੋਇਆ ਐਥਲੈਟਿਕਸ ਦੇ ਨਾਲ, ਗਰਾਊਂਡ ਦੇ ਨਾਲ। ਬਹੁਤ ਵੱਡੀ ਇੱਕ ਗਲਤੀ ਕੀਤੀ ਇਸ ਸ਼ਖਸ ਨੇ, ਕੀਤੀ ਨਹੀਂ ਕਰਵਾਈ, ਉਸੇ ਕੈਂਚੀ ਵੱਜੀ ਇਹਨੂੰ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਵੀ ਗੁਰਪ੍ਰੀਤ ਕਿਵੇਂ ਕੈਂਚੀ ਮਾਰਦੀ ਹੈ। 1500 ਮੀਟਰ ਦੀ ਦੌੜ ਤੇ ਇਹਦੇ ਕੋਲ ਬੂਟ ਨਹੀਂ, ਟੁੱਟੇ ਹੋਏ ਬੂਟ ਹੈ, ਤੇ ਇਹ ਗੱਲ ਵੀ ਨਹੀਂ ਸੌਖੀ ਜਿਹੀ ਕਰਦਾ ਸਾਡੇ ਨਾਲ, ਤੇ ਜਿਹਦੇ ਕਰਕੇ ਇਹਨਾਂ ਸਾਡੀ ਅਕਸਰ ਨਾਰਾਜ਼ਗੀ ਵੀ ਰਹਿੰਦੀ ਹੈ। ਹੁਣ ਕਰਨ ਲੱਗਿਆ ਪਿਛਲੇ 2 ਸਾਲ ਤੋਂ, ਜਿਹੜਾ ਕਿ ਇਹਨੂੰ ਥੋੜਾ ਇੱਕ ਫਾਇਦਾ ਵੀ ਚਲੋ ਮਾੜਾ ਮੋਟਾ ਹੋ ਜਾਂਦਾ ਉਸ ਗੱਲ ਦਾ। ਬੂਟ ਟੁੱਟੇ ਹੋਏ ਤੇ ਇਹ ਛੋਟਾ ਜਿਹੜਾ ਨਾ 1500 ਮੀਟਰ ਦੌੜ ਬਿਨਾਂ ਬੂਟਾਂ ਤੋਂ ਦੌੜਨ ਲੱਗ ਗਿਆ। ਸਤੰਬਰ ਦਾ ਮਹੀਨਾ, ਹੁਣ ਤਾਂ ਇਸ ਵਾਰ ਮੀਂਹ ਬਹੁਤ ਪਏ ਨੇ ਨਾ, ਹੁਣ ਸਤੰਬਰ ਦਾ ਮਹੀਨਾ ਚੱਲ ਰਿਹਾ ਤੇ ਤਾਂ ਕਰਕੇ ਮੌਸਮ ਉਨੀ ਗਰਮ ਨਹੀਂ ਹੈ, ਪਰ ਸਤੰਬਰ ਦੇ ਮਹੀਨੇ ਦੇ ਵਿੱਚ, ਦੇਸੀ ਮਹੀਨਾ ਸ਼ਾਇਦ ਭਾਦੋ ਜਾਂ ਅੱਸੂ ਦਾ ਹੁੰਦਾ, ਦੁਪਹਿਰ ਦੇ ਟਾਈਮ ਦੌੜਾਂ ਹੁੰਦੀਆਂ ਅਕਸਰ 11 ਵਜੇ ਤੋਂ ਬਾਅਦ। ਕੱਚਾ ਟਰੈਕ ਇੱਥੇ ਹੀ ਸਾਡੇ ਨਹਿਰੂ ਸਟੇਡੀਅਮ ਤੇ, ਨਾ ਤਾਂ ਧਿਆਨ ਪਿਆ ਉਹਨਾਂ ਨੂੰ ਸਟਾਰਟਿੰਗ ਦੇਣ ਵਾਲਿਆਂ ਦਾ, ਜਿਹੜੇ ਇੱਥੇ ਸੀਗੇ ਆਪਣੇ ਆਫੀਸ਼ੀਅਲਸ ਨੇ, ਜਿਹੜੇ ਡਿਊਟੀ ਨਿਗਰਾਨ ਸੀਗੇ। 1500 ਮੀਟਰ ਯਾਨੀ ਗਰਾਊਂਡ ਦੇ ਜਿਹੜੇ 3.75 ਚੱਕਰ ਇਹ ਅੱਧੇ ਲਾਤੇ ਨੇ, ਤੇ ਉਸੇ ਐਟ ਏ ਟਾਈਮ ਇਹਦੇ ਛਾਲੇ ਪੈ ਗਏ। ਮੇਰੀ ਨਿਗਾਹ ਪਈ, ਮੈਂ ਉੱਥੇ ਮਾਰਾਂ ਹੱਥ ਇਹਦੇ। 800 ਮੀਟਰ ਜਿੱਤ ਚੁੱਕਿਆ ਸੀ, 1500 ਮੀਟਰ 'ਚ ਵੀ ਉਦੋਂ ਹੀ ਜਿਹੜਾ ਗੋਲਡ ਦੀ ਗੱਲ ਕਰ ਰਿਹਾ, ਆ ਗਿਆ ਗੋਲਡ, ਆ ਗਿਆ ਪਹਿਲੇ ਨੰਬਰ ਤੇ, ਪਰ ਬੂਟਾਂ ਦੀ ਅਣਹੋਂਦ ਕਾਰਨ ਉਹ ਦੌੜ ਲਾ ਲਈ, ਪਰ 400 ਮੀਟਰ ਦੀ ਰਹਿ ਹੀ ਗਈ, ਤਿੰਨ ਇਵੈਂਟ ਲਾ ਸਕਦਾ, 400 ਮੀਟਰ ਲਾਣੀ ਸੀ, ਉਸ ਤੋਂ ਬਾਅਦ ਉਹ ਰਹਿ ਗਈ। ਉਹ ਉਸੇ ਉਸੇ ਦਿਨ ਸੀ, ਸੇਮ ਡੇ, ਜਦ ਆਪਾਂ ਪਹਿਲੀ ਵਾਰ ਗੱਲ ਕੀਤੀ ਸੀ।
ਹਾਂਜੀ ਹਾਂਜੀ, ਸੇਮ ਤੀ, ਸੇਮ।
ਤੇ ਇਹ ਇਦਾਂ ਇਦਾਂ ਕੈਂਚੀਆਂ ਵੱਜਦੀਆਂ। ਫਿਰ ਇਹਨੇ ਸਟੇਟ ਖੇਡਣਾ ਸੀ ਉਸ ਤੋਂ ਬਾਅਦ, ਕਿਉਂਕਿ ਡਿਸਟ੍ਰਿਕਟ ਦੇ ਵਿੱਚ ਤਾਂ ਗੋਲਡ ਆ ਗਏ, ਦੋ ਆ ਗਏ, 800 ਮੀਟਰ ਵੀ ਆ ਗਏ, 400 ਮੀਟਰ ਲੱਗੀ ਨਹੀਂ, ਪਰ ਦੋ ਦੇ ਵਿੱਚ ਅੱਗੇ ਸਟੇਟ ਕਿਵੇਂ ਜਾਂਦਾ? ਪੈਰਾਂ 'ਚ ਛਾਲੇ ਪੈ ਗਏ, ਇੱਕ ਤੇ ਤਾਂ ਐਡਾ ਵੱਡਾ ਪੈ ਗਿਆ ਵੀ ਉਦੋਂ ਹੀ ਬੱਲਬ ਵਰਗਾ ਬਣ ਗਿਆ।
ਚਲੋ ਆਪਾਂ ਅੱਗੇ ਤੋਰਦੇ ਹਾਂ ਗੱਲ, ਫਿਰ ਅੱਗੇ ਧਾਰਮਿਕ ਪੱਖ ਨੂੰ ਲਈਏ ਆਪਣਾ।
ਅਖੰਡ ਪਾਠ ਸਾਹਿਬ ਵੀ ਕਰਦਾ ਤਾ ਜੀ।
ਆਹ ਕਰਦਾ ਤਾਂ ਮਤਲਬ ਹੁਣ ਜਾਂਦੇ ਨਹੀਂ?
ਨਾ ਕਰਦਾ ਜੀ, ਨਹੀਂ, ਹੁਣ ਇਸ ਟਾਈਮ ਨਹੀਂ ਜੀ।
ਕੀ ਗੱਲ?
ਮਤਲਬ ਮੇਰੇ ਜਿਹੜੇ ਅੱਖਾਂ ਦਾ ਜੀ, ਉਹਦੇ ਕਰਕੇ ਪ੍ਰੋਬਲਮ ਹੈ ਜੀ।
ਅੱਛਾ, ਹਾਂ ਠੀਕ ਹੈ, ਮੈਂ ਸੌਰੀ ਭੁੱਲ ਗਿਆ ਸੀ।
ਲੋਡ।
ਆਹ ਚਸ਼ਮਾ ਵੀ ਲੱਗ ਗਿਆ ਹੈ?
ਹਾਂਜੀ।
ਕਿੰਨਾ ਕਿੰਨਾ ਨੰਬਰ ਹੈ ਇਹ?
ਇੱਕ ਇੱਕ ਨੰਬਰ ਹੈ ਜੀ।
ਦੋਨੋਂ ਪਾਸੇ?
ਹਾਂਜੀ।
ਇਸ ਤੋਂ ਬਿਨਾਂ ਨਹੀਂ ਪਾਠ ਨਹੀਂ ਕਰ ਹੁੰਦਾ?
ਨਹੀਂ ਜੀ, ਮਤਲਬ ਨਹੀਂ ਹੁਣ ਹਾਂਜੀ।
ਹੁਣ ਠੀਕ ਦਿਖਦਾ ਵੈਸੇ? ਅੱਛਾ, ਬੇਬੇ ਦੀ ਵੀ ਨਿਗਾਹ ਦੀ ਸਮੱਸਿਆ ਹੈ, ਤੁਹਾਡੀ ਆਪਣੀ ਵੀ ਹੋਊਗੀ।
ਹਾਂਜੀ, ਮਾਤਾ ਦੀ ਵੀ ਜੀ।
ਫਿਰ ਤੁਸੀਂ ਪੁਲਿਸ ਦੀ ਬਹੁਤ ਵਾਰ ਟਰਾਈ ਕੀਤੀ ਹੈ, ਹੁਣ ਤੱਕ ਕਿੰਨੀ ਕੁ ਵਾਰ ਦੌੜਾਂ ਦੌੜਾਂ ਤੁਹਾਡੀਆਂ ਕਿਵੇਂ ਰਹੀਆਂ ਉੱਥੇ?
2023 ਵਿੱਚ BSF ਦੀ ਭਰਤੀ ਦੇਖੀ, ਟ੍ਰਾਇਲ ਕਲੀਅਰ ਕਰਿਆ 5 ਕਿਲੋ।
BSF ਦੀ ਟ੍ਰਾਇਲ ਕਲੀਅਰ ਹੋ ਗਿਆ?
ਹਾਂਜੀ। 5 ਕਿਲੋਮੀਟਰ ਦੌੜ ਕਲੀਅਰ ਕਰਤੀ ਸੀ।
ਫਿਰ ਕਿੱਥੇ ਜਾ ਕੇ ਮਾਰ ਪਈ?
ਮਾਰ ਪੇਪਰ 'ਚ ਪੈ ਗਈ ਜੀ।
ਪੇਪਰ 'ਚ ਕਿੰਨੀ ਵਾਰ ਹੋਇਆ ਇਸ ਤਰ੍ਹਾਂ?
ਇਹ 5-6 ਵਾਰ ਹੋ ਗਿਆ ਜੀ। ਪੰਜਾਬ ਪੁਲਿਸ ਦੀ ਭਰਤੀ ਵੀ ਦੇਖੀ ਜੀ। ਅਜੇ TA ਦੀ ਹੁਣ ਇਸ ਵਾਰ ਭਰਤੀ ਆਈ ਤੀ 2024 ਵਿੱਚ, ਉਹਦਾ ਵੀ ਟ੍ਰਾਇਲ ਕਲੀਅਰ ਕਰਤਾ, ਮੈਂ ਸਭ ਕੁਝ ਕਲੀਅਰ ਕਰਤਾ ਜੀ।
ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਉਹੀ ਕੈਂਚੀਆਂ ਤੇ ਕੈਂਚੀਆਂ ਵੱਜਦੀਆਂ ਗੁਰਬਤ ਵਾਲੀਆਂ। ਤੁਸੀਂ ਗੱਲਬਾਤ ਤੋਂ ਹੀ ਅੰਦਾਜ਼ਾ ਲਾਓ, ਗਰੀਬੀ ਦੇ ਵਿੱਚ ਬਚਪਨ ਦਾ ਜਿਹੜਾ ਗੁਜ਼ਰਿਆ, ਉਹਦੇ ਖਾਣ ਪੀਣ ਦਾ ਲਾ ਲਓ, ਖੁਰਾਕ ਦੀ ਅਣਹੋਂਦ ਲਾ ਲਓ, ਕੁਪੋਸ਼ਣ ਲਾ ਲਓ, ਮਾਲ ਨਿਊਟ੍ਰੀਸ਼ਨ ਜਿਹਨੂੰ ਕਹਿ ਦਿੰਦੇ ਆਪਾਂ, ਕੁਝ ਵੀ ਲਾ ਲਓ, ਜਾਂ ਕੋਈ ਜੀਨ ਦਾ ਅਸਰ ਵੀ ਹੋ ਸਕਦਾ। ਇਹ ਉਸ ਲੈਵਲ ਦੀ ਮਾਨਸਿਕ ਤੌਰ ਤੇ ਨਾ ਇਹਦੀ ਯਾਦਾਸ਼ਤ ਵੀ ਨਹੀਂ ਉਨੀ ਹੈਗੀ ਜਿੰਨੀ ਚਾਹੀਦੀ ਹੁੰਦੀ ਹੈ। ਅੱਜ ਕੱਲ੍ਹ ਦਾ ਕੰਪੀਟੀਸ਼ਨ ਜਿਹੜਾ ਹੈ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਤੇ ਉਹ ਪੇਪਰ ਤੇ ਫਿਰ ਮਾਰ ਪੈ ਜਾਂਦੀ ਹੈ। ਉਧਰ ਅਖੰਡ ਪਾਠ ਸਾਹਿਬ ਵਾਲੇ ਪਾਸੇ ਇੱਕ ਵਧੀਆ ਚਲੋ ਕਿਸੇ ਜਥੇ ਨੇ ਆਪਣੇ ਨਾਲ ਲਾ ਕੇ ਇੱਕ ਤੋਰੀ ਫੁਲਕਾ ਚੱਲਦਾ ਕੀਤਾ ਸੀਗਾ ਇਹਦਾ, ਉੱਥੇ ਨਿਗਾਹ ਵਾਲੀ ਮਾਰ। ਘਰੇ ਮੰਮੀ ਜਿਹੜੀ ਹੈ ਅੱਜ ਕੱਲ੍ਹ ਚਲੋ ਸ਼ਹਿਰ ਦੇ ਨੇੜੇ ਪਿੰਡ ਹੈ, ਅਕਸਰ ਹੋ ਜਾਂਦਾ ਕਿ ਸ਼ਹਿਰ ਜਾ ਕੇ ਕੰਮ ਕਰ ਸਕਦੇ ਨੇ, ਲੇਡੀਜ਼ ਕਰ ਸਕਦੀਆਂ, ਪਰਿਵਾਰ ਦਾ ਗੁਜ਼ਾਰਾ ਛੋਟਾ ਦੋਨੋਂ ਜਣੇ ਨੇ ਹੋ ਸਕਦਾ, ਪਰ ਉਹਨੂੰ ਵੀ ਮਾਰ, ਉਹ ਬਿਮਾਰ ਕਾਫੀ ਰਹਿੰਦੀ ਹੈ। ਤੇ ਹੋਰ ਫਿਰ ਕਰਮਜੀਤ ਹੁਣ ਅਸਲ 'ਚ ਕੀ ਕੰਮ, ਹੁਣ ਕੀ ਕਰ ਰਹੇ ਹੋ ਤੁਸੀਂ?
ਹੁਣ ਜੀ ਆਪਣਾ ਕੰਮ ਜੀ ਰੇਤੇ ਦਾ ਕਰਦੇ, ਟਰਾਲੀਆਂ ਭਰਦਾ ਜੀ।
ਮਨ ਨਹੀਂ ਹਲਕਾ ਕਰੀ ਜਾਂਦਾ। ਬਹੁਤ ਬਹੁਤ ਲੋਕ ਨੇ ਇਹੋ ਜਿਹੇ ਜਿਹੜੇ ਆਪਣੇ ਇਸ ਤਰ੍ਹਾਂ ਦੇ ਸੰਘਰਸ਼ ਤੋਂ ਨਿਕਲਦੇ ਨੇ, ਕਾਮਯਾਬ ਵੀ ਹੋਈ ਹੁੰਦੇ ਨੇ, ਠੀਕ ਹੈ ਨਾ। ਇਹ ਪਕਿਆਈ ਦਿੰਦੀ ਹੈ ਇਹ ਜਿਹੜੀ ਚੀਜ਼ ਹੈ, ਹੌਸਲਾ ਜ਼ਰੂਰੀ ਹੈ ਬਹੁਤ, ਹੈ ਨਾ। ਸਾਫ਼ ਕਰ ਲਓ ਤੁਸੀਂ ਉਹ ਰੁਮਾਲ ਨਾਲ। ਤੇ ਹੁਣ ਟਰਾਲੀਆਂ ਕਿਵੇਂ ਰੇਤੇ ਦੀਆਂ?
ਰੇਤੇ ਦੀਆਂ ਟਰਾਲੀਆਂ, ਤਿੰਨ ਟਰਾਲੀਆਂ ਭਰਦਾ ਜੀ।
ਹਾਂ ਹਾਂ।
ਪਹਿਲਾਂ ਵੀ ਕਰਦਾ ਤਾ ਜੀ, ਰੇਤੇ ਟਰਾਲੀਆਂ ਭਰਦਾ ਤਾਂ ਲੋਕੀ ਕਹਿੰਦੇ ਵੀ ਨਸ਼ਾ ਕਰਦਾ ਇਹ।
ਕਿਉਂ?
ਕਹਿੰਦੇ ਨਸ਼ੇ ਨਾਲ ਜਾਂਦਾ ਹੈ।
ਨਸ਼ੇ ਵਾਲੇ ਨਾਲ ਜਾਂਦਾ? ਕੌਣ ਕਹਿੰਦਾ?
ਪਿੰਡ ਦੇ ਅੱਧੇ ਕਹਿੰਦੇ ਜੀ।
ਉਹ ਯਾਰ ਇਹ ਨਹੀਂ ਸੁਣਿਆ ਕਰਦੇ, ਇਹ ਆਪਾਂ ਹੁਣ ਚਲੋ ਪਰਸਨਲ ਨਾ ਗੱਲਾਂ ਕਰੀਏ, ਇਹ ਤਾਂ ਆਮ ਜਿਹੀ ਗੱਲ ਹੈ, ਤੁਸੀਂ ਕਿਸੇ ਨੂੰ ਵੀ ਕਹਿ ਸਕਦੇ ਹੋ। ਉਹ ਤੁਹਾਡੇ ਬਾਰੇ ਕੋਈ ਕੀ ਕਹਿੰਦਾ, ਕੋਈ ਮੇਰੇ ਬਾਰੇ ਵੀ ਕਹਿੰਦਾ ਹੋਣਾ। ਇਹ ਤਾਂ ਲੋਕ ਪ੍ਰਧਾਨ ਮੰਤਰੀਆਂ ਬਾਰੇ, ਮੁੱਖ ਮੰਤਰੀਆਂ ਬਾਰੇ, ਸਾਰਿਆਂ ਬਾਰੇ ਜਿਹੜੇ ਤੁਹਾਨੂੰ ਕਹਿੰਦੇ ਨੇ ਉਹਨਾਂ ਬਾਰੇ ਵੀ ਕਹਿੰਦੇ ਹੋਣੇ ਲੋਕ। ਉਹ ਛੱਡੋ ਤੁਸੀਂ ਗੱਲ ਵੀ ਹੁਣ ਤੁਸੀਂ ਟਰਾਲੀਆਂ ਭਰਦੇ ਹੋ ਰੇਤੇ ਦੀਆਂ?
ਹਾਂਜੀ।
ਤੇ ਉਹ ਲੇਬਰ ਦਾ ਕੰਮ ਹੈ, ਰੋਜ਼ ਪੈਸੇ ਮਿਲ ਜਾਂਦੇ ਆ?
ਹਾਂਜੀ।
ਉਹ ਕਿੱਥੇ ਹੈ?
ਬਸ ਲੇਬਰ ਆਪਣੀ ਪਿੰਡ ਦੀ ਹੈ ਜੀ।
ਅੱਛਾ, ਪਿੰਡ ਦੇ ਨੇੜੇ ਘਾਟ ਪੈਂਦਾ ਕੋਈ?
ਪਿੰਡ ਦੇ, ਹਾਂਜੀ, ਨਾਲ
ਘਾਟ ਪੈਂਦਾ?
ਨਦੀ ਹੈ ਜੀ।
ਅੱਛਾ ਅੱਛਾ ਅੱਛਾ। ਫਿਰ ਹੁਣ ਉੱਥੇ ਜਾਣ ਕਰਕੇ ਫਿਰ ਕੋਈ ਪ੍ਰੈਕਟਿਸ ਵਗੈਰਾ ਤੇ ਜਾ ਨਹੀਂ ਹੁੰਦਾ ਹੋਣਾ ਚੱਜ ਨਾਲ?
ਪ੍ਰੈਕਟਿਸ 'ਚ ਸਵੇਰ ਦਾ ਟਾਈਮ ਰੱਖਿਆ ਜੀ।
ਅੱਛਾ, ਸਵੇਰੇ ਜਾਣਾ।
ਹਾਂਜੀ। ਉਸ ਤੋਂ ਬਾਅਦ 'ਚੋਂ ਆਪਣੇ ਮੱਝਾਂ ਨੂੰ, ਮਤਲਬ ਦੋ ਗਾਇਆਂ ਨੂੰ ਕੱਖ ਲਿਆਉਣੇ ਪੈਂਦੇ ਆ, ਉਹ ਵੀ ਸਾਈਕਲ ਪਰ ਲਿਆਉਣੇ ਪੈਂਦੇ, ਰੇਹੜੀ ਨਹੀਂ ਹੈਗੀ।
ਅੱਛਾ, ਚਲ ਵਧੀਆ ਸਗੋਂ ਉਹਦਾ ਪ੍ਰੈਕਟਿਸ ਦਾ ਹਿੱਸਾ ਬਣ ਜਾਂਦਾ ਇੱਕ ਸਾਈਕਲਿੰਗ।
ਹਾਂਜੀ।
ਫਿਰ ਹੁਣ ਜਿਹੜਾ ਮਤਲਬ ਕਿ ਪੜ੍ਹਾਈ ਪੜੂਈ ਜਿਹੜੀ ਬੰਦ ਹੋ ਗਈ ਬਿਲਕੁਲ ਹੀ ਹੈ? ਨਹੀਂ ਪੜ੍ਹ ਹੁੰਦਾ?
ਹਾਂਜੀ, ਪੜ੍ਹਾਈ ਨਹੀਂ ਜੀ।
ਪ੍ਰਾਈਵੇਟ ਟਾਈਮ ਹੀ ਨਹੀਂ ਲੱਗਦਾ?
ਨਹੀਂ।
ਅੱਛਾ,
ਘਰ ਦੇ ਮਤਲਬ ਦੇਖ ਕੇ ਮਤਲਬ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਜੀ।
ਫਿਰ ਜਿਵੇਂ ਪਹਿਲਾਂ ਜਾਂਦਾ ਤੁਸੀਂ ਜਾਂਦੇ ਹੁੰਦੇ ਸੀਗੇ, ਆ ਜਿਹੜੇ ਖੂਨਦਾਨ ਕੈਂਪ ਵਗੈਰਾ ਲੱਗਦੇ ਆ ਸਾਡੇ ਕੋਲ ਆ ਜਾਂਦੇ ਜਿਵੇਂ ਅਕਸਰ, ਉੱਥੇ ਵੀ ਨਹੀਂ ਜਾ ਹੋ ਰਿਹਾ? ਉਹ ਕਿਲੋ ਪਾਣੀ ਪੀ ਲਓ।
ਨਹੀਂ ਜੀ।
ਤੇ ਉੱਥੇ ਵੀ ਨਹੀਂ ਜਾ ਹੋ ਰਿਹਾ ਚੱਜ ਨਾਲ ਹੁਣ?
ਨਹੀਂ।
ਠੀਕ ਹੈ। ਤੇ ਹੁਣ ਆਪਾਂ ਵਾਈਂਡ ਅਪ ਹੀ ਮੇਰੇ ਖਿਆਲ ਕਰੀਏ ਵੀ ਬਹੁਤਾ ਮੈਨੂੰ ਨਹੀਂ ਚੰਗਾ ਲੱਗ ਰਿਹਾ ਉਹਦੇ ਬਾਹਰੋਂ ਉਹਨੂੰ ਉਬਾਲਾ ਮਾਰਾਂ ਮੈਂ ਜਾਂ ਉਹਦਾ ਉਹਨੂੰ ਰਿਮਾਈਂਡ ਕੁਛ ਹੋਵੇ, ਕਿਉਂਕਿ ਮੈਂ ਉਹਨੂੰ ਮਾਨਸਿਕ ਤੌਰ ਤੇ ਵੀ ਚੰਗੀ ਤਰ੍ਹਾਂ ਜਾਣਦਾ ਵੀ ਉਹ ਮੈਨੂੰ ਨਹੀਂ ਸੀ ਲੱਗਦਾ ਵੀ ਐਡਾ ਵੀ ਅਸਰ ਉਹ 'ਤੇ ਜ਼ਿਆਦਾ ਹੋਵੇ ਕੁਛ। ਸੋ ਦੋਸਤੋ, ਇਹ ਇੱਕ ਤਾਂ ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਵੀ ਆਪਣੇ ਆਲੇ ਦੁਆਲੇ ਸਾਰੇ ਪਾਸੇ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਬਿਲਕੁਲ ਗੁਰਬਤ ਨੇ ਜਾ ਕੇ ਸਿਖਰਲੇ ਡੰਡੇ ਤੋਂ ਜਾ ਕੇ ਸੁੱਟਿਆ ਹੁੰਦਾ ਨਾ, ਜਿਵੇਂ ਉਹ ਲੁੱਡੋ ਵਾਲੀ ਗੇਮ ਨਹੀਂ ਬੰਦਾ ਕਰਦਾ ਹੁੰਦਾ, ਖੇਡਦਾ ਹੁੰਦਾ, 99 ਤੇ ਜਾ ਕੇ ਸੱਪ ਲੜਦਾ ਹੁੰਦਾ, ਇਹ ਅਕਸਰ ਹੁੰਦਾ ਸੰਘਰਸ਼ ਵਾਲੇ ਬੰਦੇ। ਗਰੀਬੀ ਜਿਹੜੀ ਹੈ ਨਾ, ਉਹ ਇਹਦੇ ਵਰਗਾ ਰੋਗ ਕੋਈ ਨਹੀਂ ਹੈ। ਸੋ ਹੁਣ ਲੋੜ ਹੈ ਸਾਨੂੰ ਇਸ ਤਰ੍ਹਾਂ ਵੀ ਆਪਣੇ ਆਲਾ ਦੁਆਲਾ ਆਪਣੇ ਝਾਤੀ ਮਾਰਨ ਦੀ ਕਿ ਕਿੱਥੇ ਹੈ ਬੰਦਾ ਜਿਹੜਾ ਕਿ ਕੁਝ ਕਰ ਸਕਦਾ। ਮੈਂ ਤੁਹਾਨੂੰ ਇੱਕ ਖਿਡਾਰੀ ਵੀ ਹੈ ਮੁੰਡਾ, ਸਟੂਡੈਂਟ ਵੀ ਹੈ, ਤੇ ਫਿਰ ਸਾਰਾ ਕੁਝ ਹੀ ਕਰਦਾ, ਪਰਿਵਾਰ ਹੈ ਤੁਹਾਡੇ ਸਾਹਮਣੇ ਹੀ ਹੈ, ਸੋਹਣਾ ਸੁਨੱਖਾ ਮੁੰਡਾ ਹੈਗਾ, ਉਮਰ 25 ਸਾਲ ਦੀ ਹੈ ਹਾਲੇ। ਤੇ ਕੋਈ ਖਾਸ ਕਰਕੇ ਜਿਹੜਾ ਆਮ ਕਰਕੇ ਅੱਜ ਕੱਲ੍ਹ ਨਸ਼ਾ ਪੱਤਾ ਤਾਂ ਕਰਨਾ ਕੀ ਹੈ, ਗਰਾਊਂਡ ਜਾਣ ਦਾ ਬੰਦੇ ਨੂੰ ਬਿਲਕੁਲ ਪੂਰਾ ਰੂਟੀਨ ਹੈ ਇੱਕ। ਸੋ ਹੁਣ ਤੁਹਾਡੀ ਕਚਹਿਰੀ 'ਚ ਹੈ ਇਹ ਕੇਸ। ਮੈਨੂੰ ਕਾਫੀ ਦਿਨ ਤੋਂ ਲੱਡੂ ਨਾਲ ਮੈਨੂੰ ਮੁਲਾਕਾਤ ਹੋ ਰਹੀ ਹੈ, ਇਹਦੇ ਨਾਲ ਕੁਛ ਹੋਰ ਹੀ ਸਮੱਸਿਆਵਾਂ ਸੀਗੀਆਂ, ਤੇ ਹੁਣ ਵੱਡੀਆਂ ਸਮੱਸਿਆਵਾਂ ਜਿਹੜੀਆਂ ਕਰਜ਼ੇ ਦੀ ਮਾਰ ਹੈ ਤੇ ਮਾਰੂ ਹੈ ਥੋੜ੍ਹਾ ਜਿਹਾ, ਕਿ ਕੋਈ ਖੇਤ ਦਾ ਟੋਟਾ ਹੈ ਇੱਕ ਅੱਧਾ ਪੌਣਾ ਕਿੱਲਾ, ਉਹ ਮਾਰੂ ਹੈ ਬਹੁਤ। ਤੇ ਹੁਣ ਕੁਛ ਕਿਹਦੇ ਹੈ ਨੇ ਜਿਹੜੇ ਮਾੜੇ ਮੋਟੇ ਕੰਮ ਜਿਹੜੇ ਇਹਨਾਂ ਨੂੰ ਪੱਲੀ ਤੇ ਲਿਆ ਸਕਦੇ ਆ। ਸੋ ਹੁਣ ਬੇਨਤੀ ਹੈ ਜੀ ਤੁਹਾਨੂੰ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਕਿ ਪੱਕਾ ਨਾਮ ਤੁਹਾਡਾ ਕਰਮਪ੍ਰੀਤ ਸਿੰਘ ਹੈ?
ਕਰਮਪ੍ਰੀਤ ਸਿੰਘ।
ਵੀਰ ਕੀ ਪ੍ਰੀਤ?
ਪ੍ਰੀਤ, ਕਰਮਪ੍ਰੀਤ।
Karampreet Singh son of Dalbara Singh, son of Sardar Dalbara Singh, ਤੇ ਪਿੰਡ ਹੈਗਾ ਸਿੰਬਲ ਝੱਲੀਆਂ, ਡਿਸਟ੍ਰਿਕਟ ਰੋਪੜ ਹੈ, ਰੂਪਨਗਰ ਲਿਖਿਆ ਹੋਏਗਾ।
Dalbara
ਇਹਦਾ ਅਕਾਊਂਟ ਨੰਬਰ ਅਸੀਂ ਦੇ ਦਾਂਗੇ ਥੱਲੇ, ਇਹਦਾ ਫੋਨ ਨੰਬਰ ਵੀ ਦੇ ਦਾਂਗੇ ਸਿੱਧਾ ਕਰਮਪ੍ਰੀਤ ਦਾ ਹੀ। ਸੋ ਜ਼ਰੂਰ ਤੁਸੀਂ ਜਿਹੜੇ ਵੀ ਦੇਖਣ ਵਾਲੇ ਸੱਜਣ ਨੇ, ਲੱਗਦਾ ਤੁਹਾਨੂੰ ਜੇ ਲੱਗਿਆ ਹੋਵੇ ਇਸ ਗੱਲ ਦਾ, ਜਿਹੜੀਆਂ ਮੈਂ ਖਾਸ ਕਰਕੇ ਤੁਹਾਨੂੰ ਗੱਲਾਂ ਦੱਸੀਆਂ ਕਿ ਬਹੁਤ ਜ਼ੋਰ ਲਾ ਲਿਆ ਮੁੰਡੇ ਨੇ, ਬਹੁਤ ਬਹੁਤ ਜ਼ੋਰ ਲਾ ਲਿਆ। ਹੁਣ ਵੀ ਮਤਲਬ ਜਦੋਂ ਨਹੀਂ ਬਸ ਚੱਲਿਆ ਕੋਈ, ਤਾਂ ਅਖੀਰ ਦੇ ਵਿੱਚ ਸੋਚਿਆ ਕਿ ਯਾਰ ਹੁਣ ਥੋੜ੍ਹਾ ਜਿਹਾ ਕਿ ਇਹਨੂੰ ਸਹਾਰੇ ਦੀ ਲੋੜ ਹੈ, ਤੇ ਸਾਡੇ ਵੱਲੋਂ RTVONE ਜਿਹੜਾ ਸਾਡਾ ਅਦਾਰਾ ਹੈਗਾ, ਸਾਡੇ MD ਨੇ ਸ਼ਮਸ਼ੇਰ ਬੱਗਾ ਜੀ, ਤੇ ਉਹ ਉਹਨਾਂ ਨਾਲ ਮੀਟਿੰਗ ਕਰਕੇ ਫਿਰ ਇਹੀ ਫੈਸਲਾ ਕੀਤਾ ਸੀ ਵੀ ਸਾਡੇ ਕੋਲ ਕਿਉਂਕਿ ਬਹੁਤ ਸਾਰੇ ਕੇਸ ਨੇ, ਬਹੁਤ ਸਾਰੀ ਸੰਸਥਾਵਾਂ ਨਾਲ ਜੁੜੇ ਹੋਏ ਨੇ, RTV1 ਹੈ, ਮੈਂ ਹਾਂ ਜਾਂ ਕੁਛ ਵੀ ਨਹੀਂ, ਹੋਰ ਵੀ ਸਾਡਾ ਸਟਾਫ ਹੈ, ਤੇ ਸਾਡੇ ਕੋਲ ਫਿਰ ਇਹੀ ਹੀਲਾ ਹੁੰਦਾ ਕਿ ਤੁਹਾਡੇ ਤੱਕ ਕਿਸੇ ਤਰ੍ਹਾਂ ਤੁਹਾਡੇ ਵਰਗੇ ਜਿਹੜੇ ਦਾਨਵੀਰ ਸੱਜਣ ਨੇ, ਜਿਹੜੇ ਦਰਦ ਰੱਖਦੇ ਨੇ ਸਮਾਜ ਦਾ, ਇਸ ਤਰ੍ਹਾਂ ਦੀ ਸੋਚ ਰੱਖਦੇ ਨੇ, ਉਹਨਾਂ ਤੱਕ ਗੱਲ ਨੂੰ ਪਹੁੰਚਦਾ ਕਰੀਏ। ਸੋ ਲੱਡੂ, ਤੁਸੀਂ ਕੋਈ ਖਾਸ ਗੱਲ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਮਤਲਬ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੀ ਕੁ ਮਦਦ ਹੋ ਸਕੇ ਕਰਨੀ, ਕਿਉਂਕਿ ਮੇਰੇ ਜਿਹੜਾ ਖੇਤ ਹੈ ਉਹਦੇ ਪਾਣੀ ਨਹੀਂ ਹੈਗਾ, ਉਹ ਵੀ ਮਾਰੂ ਹੈ। ਆਪਣੇ ਘਰ ਵਿੱਚ ਟਰੈਕਟਰ ਵੀ ਨਹੀਂ ਹੈਗਾ, ਉਹ ਤੇ ਵੀ ਚਲੋ ਉਹਦਾ ਤਾਂ ਕੋਈ ਗੱਲ ਨਹੀਂ।
ਚਲੋ ਉਹ ਤਾਂ
ਫਿਰ ਜਿਹੜੇ ਦੋ ਕੁ ਮੱਝਾਂ ਰੱਖਣੇ ਚਾਹੁੰਦਾ ਵੀ ਆਪਣਾ ਕੰਮ ਕਰਨਾ ਚਾਹੁੰਦਾ ਜੀ।
ਠੀਕ ਹੈ ਜੀ, ਤੇ ਬਾਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਨਿਚੋੜ ਕੱਢ ਸਕਦੇ ਹੋ ਸਾਰੀ ਗੱਲਬਾਤ ਦਾ। ਤੇ ਮੇਰੇ ਵੱਲੋਂ ਤੇ RTV1 ਵੱਲੋਂ ਆਪ ਸਭ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਗਲੀ ਵਾਰੀ ਫੇਰ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਹੋਰ ਵੀ ਉਲੀਕੀਏ, ਇੱਕ ਖਾਸ ਬਣਾਈਏ। ਅੱਜ ਤਾਂ ਅਚਾਨਕ ਬਣਿਆ। ਤੇ ਇੱਕ ਵਾਰ ਫਿਰ ਪਿਆਰ ਭਰੀ ਸਤਿ ਸ੍ਰੀ ਅਕਾਲ, ਸ਼ਬਾ ਖੈਰ।